ਕੁੱਟੋ, ਕੁੱਟੋ ਗੁਰਵਰ ਨੂੰ ਕੁੱਟੋ।
ਦੋ ਕੁਰਸੀ।
ਆਂਦਾ ਲਿਆ ਮੈਂ ਕਰਾਂ ਹੁਣ। ਸਾਬੀ, ਫੜਾਇਓ ਭਲਾ ਡੰਡਾ, ਇਹ ਕੀ ਕਰਦਾ ਹੁਣ?
ਅੱਜ ਵੇਲਾ ਸ਼ਾਮਾਂ ਨੂੰ ਵੀਡੀਓ ਬਣਨੀ ਆ ਵੀ, ਮਤਲਬ ਤੇਰੇ ਜਾਣ ਦੀ ਕਾਹਲੀ ਨਹੀਂ ਤੇ ਕਿੰਨਾ ਮਤਲਬ ਉਹ ਆ।
ਇਹ ਆਵੇ ਬਾਹਰ ਅੱਜ ਰੌਣਕ ਲੱਗੀ।
ਜੇ ਨਾ ਬੈਠੇ ਸੀ।
ਹਾਂ, ਨੇਲ ਲਾਏ ਆ। ਕਿਸੇ ਨੇ ਕੋਈ ਸਤਿ ਸ੍ਰੀ ਅਕਾਲ ਨਹੀਂ ਹੈਗੀ ਸਾਡੇ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਹ ਦੀਦੀ, ਤੂੰ ਆਪ ਕਿਹੜੀ ਬੁਲਾਈ, ਆਪ ਵੀ ਉਧਰ ਕਰਦਾ ਕੈਮਰਾ।
ਸਮਰੀਤ।
ਹੈ ਨਾ ਸਾਬੀ?
ਸਮਰੀਤ ਕੌਰ।
ਮੇਰੀ ਗੱਲ ਸੁਣ ਲਾ। ਆ ਨਹੀਂ, ਮੇਰੀ ਗੱਲ ਸੁਣੋ, ਮੇਰਾ ਮੁੰਡਾ ਇੱਥੇ ਕੀ ਕਰਨ ਡਿਆ ਵਾ?
ਦੱਸ।
ਦੈਂਬੜ ਦੈਂਬੜ ਅੱਜ।
ਹੈਂ? ਇਹ ਇੱਥੇ ਕਰਨ ਡਿਆ ਮੇਰਾ ਮੁੰਡਾ। ਦੀਦੀ ਤਾਂ ਜਦੋਂ ਐਡੀਟਿੰਗ ਕੀਤੀ, ਹਾਸਾ ਆਇਆ ਕਿ ਨਹੀਂ?
ਹੈਂ?
ਜਦੋਂ ਐਡੀਟਿੰਗ ਕੀਤੀ, ਹਾਸਾ ਆਇਆ?
ਮੰਮੀ ਨੂੰ ਵੀ ਦਿਖਾਇਆ।
ਇਹਦੀ ਮੰਮੀ ਨੂੰ ਵੀ?
ਹਾਂ, ਉਹ ਵੀ ਹੱਸਣ ਡਈ।
ਕਹਿੰਦੀ ਕੋ
ਕਹਿੰਦੀ ਚੱਲ ਜਿਹੜਾ ਘਰ ਕੰਮ ਹੋਣਾ ਸੀ ਉੱਥੇ ਹੋ ਗਿਆ।
ਕਹਿਣ ਨਾ ਨਾ, ਮੈਂ ਤੇ ਇਦਾਂ ਇਦਾਂ ਡਈ ਹੌਲੀ ਹੌਲੀ।
ਹਾਂ। ਜ਼ੋਰ ਦੀ ਵੱਜੀ ਸੀ। ਮੇਰੇ ਮਾਰ ਕੇ।
ਆ ਜਿਹੜੇ ਆਪਣੇ ਆਪ ਨੂੰ ਮਾਰੀਆਂ ਨਾ, ਮੈਂ ਉਹ ਜ਼ਿਆਦਾ ਜ਼ੋਰ ਦੀ ਮਾਰੀਆਂ। ਉਰੇ ਆ ਦੱਸਾਂ, ਇੰਨੇ ਇੱਕ ਜਾਨ ਖਾ ਲਈ, ਇੱਕ ਤੇ ਇਹਨੇ ਸਤਾਇਆ। ਹਨਾ ਅਮਨ? ਅਮਨ, ਵੇਖਿਆ ਸੀਨ?
ਗੱਲ ਸੁਣ ਕੇ।
ਨਹੀਂ, ਮੈਂ ਨਹੀਂ ਦੇਖਿਆ।
ਵੇਖੀ ਫਿਰ।
ਮੈਂ ਦਿਖਾਇਆ।
ਤੇ ਦੀਦੀ ਇਦਾਂ ਹੀ ਮਾਵਾਂ ਕਰਦੀਆਂ, ਨਿਆਣਿਆਂ ਨੂੰ ਕੁੱਟ ਕੇ ਘੱਟ ਤੇ ਆਪ ਆਪਣੇ ਆਪ ਨੂੰ ਜ਼ਿਆਦਾ ਮਾਰ ਲੈਂਦੀਆਂ ਬਾਅਦ ਚ।
ਜੇ ਨਿਆਣਾ ਰੋਵੇ ਤੇ ਉੱਤੋਂ ਹੋਰ ਛੱਡਣੀ ਆ।
ਫਿਰ ਹੋਰ, ਹੁਣ ਰੋ ਤੈਨੂੰ ਦੱਸਾਂ, ਹੁਣ ਰੋ ਤੈਨੂੰ ਦੱਸਾਂ।
ਪਹਿਲਾਂ ਏਦਾਂ ਕਿਉਂ ਕੀਤਾ ਸੀ?
ਹਾਂ।
ਪਹਿਲਾਂ ਏਦਾਂ ਕਦੋਂ ਕੀਤਾ ਵਾ?
ਸੀਨ ਕਰਕੇ ਜਦੋਂ ਕੱਟਿਆ ਸੀਨ, ਹੱਸ ਹੱਸ ਦੋਹਰੇ ਹੋ ਗਏ ਸਾਰੇ।
ਹੁੰਦੀ ਪੜ੍ਹਨਾ ਕਿ ਨਹੀਂ ਪੜ੍ਹਨਾ, ਇਹਨੇ ਕਹਿਣਾ, ਇਹਨੇ ਅੱਗੋਂ ਜਵਾਬ ਨਹੀਂ ਦੇਣਾ, ਅੱਗੋਂ ਜਵਾਬ ਨਹੀਂ ਦਿੱਤਾ ਜਾਂਦਾ ਤੇਰੇ ਕੋਲ।
ਬੋਲਦਾ ਨਹੀਂ ਤੂੰ, ਬੋਲਦੀ ਨਹੀਂ ਆ ਹਨਾ। ਬਹੁਤ ਦੈਂਗੜ ਲੱਥਦੀ।
ਪੜ੍ਹੀ ਨਾ, ਬਸ ਫਿਰ ਖੜਕ ਜਾਣੀ ਆ।
ਉਹ ਜਿਹੜਾ ਤੁਹਾਨੂੰ ਮੈਂ ਸੀਨ ਕਿਹਾ ਸੀ ਕਰਨ ਵਾਸਤੇ, ਉਹ ਸਵੇਰੇ ਕਰਨਾ ਈ ਵੀਡੀਓ 'ਚ।
ਆਹੋ।
ਚੰਗਾ।
ਦੱਸ ਦੋ।
ਨਹੀਂ, ਸਰਪ੍ਰਾਈਜ਼ ਵਾ ਸੀਨ ਇੱਕ। ਹੈਂ?
ਕਿੱਦਾਂ ਦੱਸ ਦੋ।
ਹਾਂ, ਲੀਕ ਨਹੀਂ ਨਾ ਕਰਨਾ ਆਪਾਂ। ਬਸ ਜੀਵਨ ਤੂੰ ਖੈਰ ਮਨਾ। ਹੈਂ?
ਖਾਓ ਛਿੱਤਰ।
ਕੀ?
ਖਾਓ ਛਿੱਤਰ।
ਨਹੀਂ ਨਹੀਂ, ਉਹ ਪਿਆਰ ਵਾਲੇ ਹੀ ਆ।
ਨਹੀਂ। ਅਸੀਂ ਤੇ ਸਵੇਰੇ ਸਕੂਲ ਜਾਣਾ।
ਤੇ ਕੋਈ ਗੱਲ ਨਹੀਂ, ਸ਼ਾਮਾਂ ਨੂੰ ਆ ਜਾਊਗਾ।
ਸ਼ਾਮਾਂ ਨੂੰ ਬਣ ਜੂ।
ਆਪਾਂ ਛੁੱਟੀ ਦਵਾ ਲੇਵਾਂਗੇ, ਛੁੱਟੀ ਦਵਾ ਲੇਵਾਂਗੇ, ਸਾਨੂੰ ਐਕਟਰ ਦੀ ਲੋੜ ਵਾ। 12 ਵਜੇ ਘਰ ਪੇਪਰ ਹੋਣ ਡੇ।
ਮੈਂ ਪਹਿਲਾਂ।
ਪੇਪਰ ਹੋਣ ਡੇ ਦੀਦੀ।
ਹਾਂ।
ਪਰ ਦੀਦੀ, ਕੈਮਰੇ 'ਚ ਆ ਕਿਤੇ ਸੋਹਣੇ ਆਉਣ ਡੇ ਹੋ, ਪਿੱਛੇ ਰੁੱਖ, ਤੁਸੀਂ ਬੈਠੇ ਕਿਤੇ।
ਮੈਂ ਨਹੀਂ ਸੋਹਣੀ ਆਉਣ ਡਈ?
ਉਹ ਮੈਂ ਕੀ ਕਿਹਾ?
ਹਾਂ।
ਉਹ ਰੁੱਖ ਵਿੱਚ ਤੁਸੀਂ ਬੈਠੇ।
ਕਿਤੇ ਸੋਹਣੇ ਆਉਣ ਡੇ ਆ, ਮੈਂ ਏਦਾਂ ਵੇਖਿਆ ਤੇ ਤੂੰ ਅੱਗੋਂ ਕਿਹਾ ਰੁੱਖ।
ਤੇ ਵਿੱਚ ਤੁਸੀਂ ਬੈਠੇ ਗਾੜੀ, ਮੈਂ ਕੀ ਕਿਹਾ? ਉਹ ਰੁੱਖ।
ਬੜੀ ਲੇਟ ਕਿਹਾ।
ਤੇ ਵਿੱਚ ਤੁਸੀਂ ਬੈਠੇ।
ਮੈਂ ਲਿਆ ਕੇ ਕੁਰਸੀਆਂ ਇੱਥੇ ਡਾਹੀਆਂ ਇਹਨਾਂ ਨੇ।
ਸੋਹਣੀ ਲੱਗਣ ਡਈ ਇੱਥੇ ਨਾਲੇ।
ਆ ਵੱਡਾ ਹੋਣ ਡਿਆ, ਮੈਨੂੰ ਬੜੀ ਖੁਸ਼ੀ ਹੋਣ ਡਈ।
ਵਧੀਆ ਲੱਗਣ ਡਿਆ ਪਰ ਬਹੁਤ ਸੋਹਣਾ। ਸਾਰੇ ਜਾਣੇ ਆ ਦੱਸਿਓ ਵੀ ਲੋਕੇਸ਼ਨ ਕਿੱਦਾਂ ਦੀ ਲੱਗਣ ਡਈ, ਕਿੰਨੀ ਸੋਹਣੀ।
ਇਹਨੇ ਬੜਾ ਵੱਡਾ ਹੋਣਾ। ਇਹਨੇ ਬਹੁਤ ਵੱਡਾ ਹੋਣਾ ਵਾ।
ਆਹੋ।
ਤਾਂ ਚੱਲ ਜਾਣਾ ਸਿੱਧਾ ਸਿੱਧਾ ਹਨਾ।
ਇਹ ਤਾਂ ਫੋਟੋ ਬੜੀ ਘੈਂਟ ਆਉਣੀ।
ਹਾਂ।
ਉਹ ਜਿਹੜੀ ਵਿੱਦਿਆ ਪੜ੍ਹਾਈ, ਉਹ ਰੋਜ਼ ਹੀ ਕੱਟ ਜਾਂਦਾ ਸੀ ਜਦੋਂ ਮਹੀਨੇ ਬਾਅਦ ਆ ਕੇ।
ਹਾਂ।
ਐਰਕਾ ਮੈਂ ਉਹਨੂੰ ਮੈਂ ਕਿਹਾ, ਭਰਾਵਾ ਥੋੜਾ ਵੱਡਾ ਵੀ ਹੋ ਲੈਣ ਦੇ ਇਹਨੂੰ, ਫੇਰ ਹੀ ਫੋਟੋ ਖਿਚਾਉਣ ਦਾ ਵਧੀਆ ਲੱਗਦਾ ਵਾ ਹਨਾ।
ਆਹੋ।
ਉਹ ਕਹਿੰਦਾ ਨਹੀਂ, ਤੁਹਾਨੂੰ ਨਹੀਂ ਪਤਾ ਇੰਨਾ, ਇਹ ਮਾਲੀ ਨੂੰ ਪਤਾ ਹੁੰਦਾ। ਮੈਂ ਕਿਹਾ ਤੂੰ ਕਰਦੇ ਕੋਈ ਨਹੀਂ।
ਕਹਿ ਤੇਰੇ ਨਾਲੋਂ ਮਾਲ ਵੱਧ ਮਾਲੀ ਆਪਾਂ ਵਾਂ।
ਮੈਂ ਜੋ ਨੈਚੁਰਲ ਚੀਜ਼ ਹੁੰਦੀ, ਆਹੋ, ਮੈਂ ਜੋ ਨੈਚੁਰਲ ਚੀਜ਼ ਹੁੰਦੀ ਆ ਤੇ ਉਹ ਫਿਰ ਰੱਬ ਨੇ ਐਵੇਂ ਵਧਾ ਤੀ।
ਉਹ ਪੈਸੇ ਕਮਾਉਂਦਾ, ਕਮਾਉਂਦਾ।
ਆਹੋ, ਤੇ ਨਾਲੇ ਦੀਦੀ ਤਾਂ ਇੱਕ ਰੀਲ ਮੈਂ ਬਣਾਈ ਸਟਾਰਟਿੰਗ ਜਦੋਂ ਵੀਡੀਓ ਆਉਂਦੇ ਇੱਥੋਂ ਤੁਰ ਕੇ ਜਾਣ ਦੀ ਤੁਸੀਂ ਬਣਾਈ, ਉਹਦੇ ਵਿੱਚ ਉੱਥੇ ਗੁਲਾਬ ਦਾ ਬੂਟਾ ਤੇ ਬੈਂਗਣਾ ਦਾ ਬੂਟਾ ਆ, ਉਹ ਬਹੁਤ ਹੀ ਸੋਹਣਾ ਲੱਗਦਾ।
ਹਾਂ, ਬੈਂਗਣ ਨਹੀਂ ਮਿਲੇ, ਤੁਹਾਡੇ ਨਹੀਂ ਹੋਏ?
ਨਾ, ਸਾਡੇ ਵੀ ਨੀ।
ਸੁੱਕ ਗਏ, ਬਾਅਦ ਚ ਹੋਏ ਨਹੀਂ ਅੱਗੇ।
ਹਾਂ।
ਕੇਅਰ ਬੜੀ ਕੀਤੀ ਨਾ ਸਭੀ ਨੇ, ਕੇਅਰ ਨਹੀਂ ਸਿਖਾਤੇ।
ਹਾਂਜੀ ਫਤਿਹ।
ਆਹ ਵੇਖ ਲੋ ਨਾ, ਉਹਨਾਂ ਨੂੰ ਪਾਣੀ ਲੱਗਾ ਜੇ ਉਧਰ ਹੀ ਖਿਲੇ।
ਹੈਂ?
ਉਹ ਨਹੀਂ ਟੁੱਟਦੀ।
ਠੀਕ ਆ।
ਕੀ ਆਂਦਾ ਏ?
ਆ ਨੀ ਟੁੱਟਦੀ, ਆ ਨੀ ਟੁੱਟਦੀ।
ਕੀ ਗੁਰਵਰ?
ਤੋੜ
ਓਯੋ,
ਓਏ ਜਿੱਤ ਗਿਆ ਗੁਰਵਰ।
ਅੱਜ ਸੀਰਤ ਕਾਹਦੀ ਸਫਾਈ ਕਰਨ ਡਈ ਆ?
ਸੀਨ ਬਣਾਉਣੇ ਨਾ ਉੱਥੇ।
ਸੀਤ ਦੇ ਘਰ ਆਇਆ ਇਹ ਦੋ ਘਰ
ਹੈਂ?
ਗਲਾ ਫੜ।
ਵੀ ਆਇਆ ਦੋ।
ਸੀਰਤ ਨੂੰ ਤੈਨੂੰ ਆਪਣਾ
ਦੀਦੀ ਅੱਜ ਤੇ ਉਹ ਗੱਡੀ ਚੱਲ ਜਾਣੀ ਉੱਥੇ ਲੱਗੀ ਹੁਣ।
ਹੈਂ?
ਸੀਰਤ ਨੂੰ ਕਹਿੰਦਾ ਹੈਲੋ।
ਆਹੋ।
ਕਿ ਨਹੀਂ?
ਸੀਰਤ ਨੇ ਅੱਗੇ ਹੱਥ ਕੀਤਾ, ਹਟ ਕੇ ਫੇਰ ਮਾਰ।
ਹਾਂ।
ਸਮਰੀਤ ਹਾਸੇ ਵਾਲੀ ਗੱਲ ਦੱਸਣ ਲੱਗੀ, ਨਾ ਵੀ ਹਾਸਾ ਆਊਗਾ ਤਾਂ ਹੱਸਣਾ ਪੈਣਾ ਹੁਣ।
ਨਹੀਂ, ਗੁਰੂ ਨੇ ਸੀਤ ਨੇ ਏਦਾਂ ਕੀਤਾ ਹੈਲੋ ਹਨਾ, ਸੀਤ ਨੇ ਏਦਾਂ ਹੈਲੋ ਬੁਲਾਈ, ਗੁਰੂ ਨੇ ਕੱਸ ਕੇ ਉਹਦੇ ਮੂੰਹ ਤੇ ਚਪੇੜ ਮਾਰਤੀ।
ਹੈਂ। ਹੱਸ
ਚੱਲ ਚੱਲ।
ਹਾਏ, ਬੜਾ ਕੁੱਟਦਾ ਈ ਉਹ ਨਿਆਣਾ, ਕੁੜੀਆਂ ਨੂੰ ਬਹੁਤ ਹੀ ਕੁੱਟਦਾ ਈ ਉਹ।
ਪੋ, ਹੱਸ ਪੋ, ਆ ਬੜਾ ਹਾਸਾ ਹੈ। ਹੈਂ?
ਬੜਾ।
ਡਾਊਨ ਬਣਿਆ ਫਿਰਦਾ ਪੂਰਾ ਅਗਲਾ।
ਆਹੋ।
ਬਹੁਤ ਬਦਮਾਸ਼ ਮੁੰਡਾ ਹੈ।
ਤੇ ਤੇਰੇ ਤੋਂ ਬਿਨਾਂ ਬਚਦਾ ਵੀ ਨਹੀਂ ਨਾ। ਹੁਣੇ ਤੂੰ ਉਹਨੂੰ ਨਾ ਦਿਖੀ, ਉਹਨੇ ਕਹਿਣਾ ਦੀਦੀ ਕਿੱਥੇ ਗਈ ਮੇਰੀ।
ਗੁਰਵਰ, ਗੁਰਵਰ, ਮੈਂ ਚੱਲੀ, ਮੈਂ ਸੌ ਚਾਚੀ ਘਰ ਜਾਣਾ ਅੱਜ।
ਸੁੱਖ ਲੈ ਜਾ, ਲੈ ਜਾ ਸਮਰੀਤ ਨੂੰ।
ਲੈ ਜਾ ਮੈਂ ਇੱਕ ਦੀਦੀ ਨੂੰ।
ਹਾਂ ਹਾਂ, ਚਾਚੂ ਗੱਡੀ ਖੋਲ, ਮੈਂ ਬਹਿ ਲੱਗੀ ਵਿੱਚ।
ਕਿਉਂ ਨਹੀਂ?
ਉਦੋਂ ਰਾਤ ਕਹਿੰਦਾ ਵੀ ਮੈਂ ਜਦੋਂ ਕੁੱਟਣ ਡਿਆ ਸੀ ਇਹਨੂੰ, ਮੈਂ ਕਿਹਾ ਦੀਦੀ ਦੇ ਹੀ ਦਿੰਨੀ ਆ, ਤੇ ਮੈਂ ਏਦਾਂ ਕਿਹਾ, ਮੈਂ ਕਿਹਾ ਫਤਿਹ ਹੋਣਾ ਨੂੰ ਦੇ ਦਿੰਨੀ ਆ ਦੀਦੀ ਵੱਲੋਂ, ਨਨਾਣ ਵੱਲੋਂ ਚੇਤਾ ਆ ਗਿਆ ਹਨਾ, ਵੀ ਉਹਨਾਂ ਨੂੰ ਦੇ ਦਿੰਨੀ।
ਹੂੰ। ਹੂੰ। ਹਾਂ।
ਕਹਿੰਦਾ ਉਹਨਾਂ ਕੋਲ ਤਾਂ ਮੰਨਤ ਹੈਗੀ। ਫੇਰ ਮੈਨੂੰ ਤੇਰਾ ਚੇਤਾ ਆ ਗਿਆ।
ਹਾਂ।
ਮੈਂ ਕਿਹਾ ਮੈਂ ਉਹ ਫਤਿਹ ਥੋੜਾ ਕਿਹਾ, ਮੈਂ ਤੇ ਸੁੱਖ ਦਾ ਫਤਿਹ ਕਿਹਾ ਵਾ ਵੀ ਉਹਨੂੰ ਭੈਣ ਚਾਹੀਦੀ ਆ ਤੇ ਉਹਨੂੰ ਦੇ ਦੇਣੀ ਆ।
ਹਾਂ।
ਫੇਰ ਕਰੇ ਨਹੀਂ ਨਹੀਂ, ਦੀਦੀ ਤੇ ਬੜੀ ਸੋਹਣੀ ਆ, ਦੀਦੀ ਤੇ ਸੋਹਣੀ ਆ।
ਆ ਫਿਰ ਫੋਨ ਤੇ ਵੀ ਕਹਿੰਦਾ ਸੀ ਕਿ ਮੈਂ ਨਹੀਂ ਦੀਦੀ ਗੰਦੀ, ਮੈਨੂੰ ਦੇ ਦੋ।
ਆਹੋ, ਪਹਿਲਾਂ ਮੈਂ ਓਦਾਂ ਝੂਠੀ ਮੂਠੀ ਹੀ ਫੋਨ ਲਾਇਆ ਸੀ ਨਾ, ਕਹਿੰਦਾ ਝੂਠ ਮੂਠ ਵਾ, ਝੂਠ ਮੂਠ ਆ।
ਹੂੰ।
ਫਿਰ ਜਦੋਂ ਤੇਰੇ ਨਾਲ ਗੱਲ ਕਰਾਈ ਤੇ ਕਹਿੰਦਾ ਦੀਦੀ ਗੰਦੀ, ਤੇ ਜਦੋਂ ਤੂੰ ਕਿਹਾ ਫਿਰ ਦੇ ਦੋ ਮੈਨੂੰ, ਤੇ ਫੇਰ ਡੈ ਪਿਆ, ਨਹੀਂ ਦੀਦੀ ਤੇ ਸੋਹਣੀ ਆ, ਦੀਦੀ ਸੋਹਣੀ।
ਚਿਣਕ ਕੇ ਪਿਆ ਸੀ ਮੈਨੂੰ, ਸੋਹਣੀ ਹੈ ਦੀਦੀ ਮੇਰੀ, ਸੋਹਣੀ ਹੈ ਦੀਦੀ ਮੇਰੀ।
ਆਹੋ ਹਾਂ।
ਆਹੋ ਵੇ ਨਾਲ ਧੱਕੇ ਨਾ ਚੜ੍ਹਨ ਡਿਆ। ਵੇ ਵੀ ਮੈਂ ਵੀ ਨਾਲ ਜਾਣਾ, ਆ ਗਿਆ ਈ ਉਹ। ਦੂਜੀ ਸਾਈਡ ਡਰਾਈਵਰ ਬਣ ਲੱਗਾ। ਆਓ ਵੇ।
ਕਹਿ ਕੋਈ ਗੱਲ ਨਹੀਂ।
ਸਮਰੀਤ ਨੇ ਖੋਲਣ ਨਹੀਂ ਦੇਣ ਡਈ। ਉਹਨੇ ਬਾਰੀ ਬੰਦ ਕਰ ਲਈ, ਅੰਦਰ ਵੜ ਕੇ ਵੇਖ ਲਓ। ਨਿਆਣਿਆਂ ਦੀਆਂ ਲੜਾਈਆਂ। ਆਓ ਆ ਗਈ ਸਫਾਈ ਵਾਲੀ ਵੀ ਦੀਦੀ।
ਆਹੋ।
ਹੁਣੇ ਮਾਰ ਕੇ ਆਇਆ ਜਿਹੜੀ ਗੱਲ ਦੱਸੀ ਆ।
ਕਿਹੜੀ?
ਹੁਣੇ ਇਧਰੋਂ ਜੋ ਭੱਜੇ ਆਉਣ ਡਿਆ ਸੀ ਗੁਰਵਰ।
ਸੀਰਤ।
ਹੋ ਗਿਆ।
ਸੀਰਤ ਕਹਿੰਦੇ ਤੇਰੀ ਸਰਵਿਸ ਹੀ ਬੜੀ ਹੋਈ ਅੱਜ। ਹੈਂ?
ਤੈਨੂੰ ਤੇ ਅੱਗੇ ਇੱਥੇ ਫੜ ਲਿਆ ਸੀ ਉਹਨੇ ਘਰੇ।
ਇੱਕ ਵਾਰੀ
ਇਹ ਵੀ ਅੱਗੇ ਚੁੱਪ ਕਰਕੇ ਖਾਂਦੀਆਂ ਰਹਿੰਦੀਆਂ।
ਉਹ ਫਿਰ ਨਿਆਣੇ ਕਰਕੇ ਬਖਸ਼ ਦਿੰਦੀਆਂ ਨਾ। ਅੱਛਾ, ਸਾਬੀ ਨੂੰ ਪਿੱਛੇ ਬਿਠਾਇਆ ਦੀਦੀ, ਉਧਰ ਵੇਖ, ਉਹਨੂੰ ਪਿਛਲੀ ਵਾਰੀ ਤੇ ਆਪ ਡਰਾਈਵਰ ਵਾਲੀ ਖੋਲ ਕੇ ਚਲਾਉਣ ਲੱਗਾ। ਵੀ ਉਹਨੂੰ ਪਿੱਛੇ ਬਿਠਾਉਣ ਡੇ ਵੀ ਤੇ ਇੱਧਰ ਬਹਿ ਤੇ ਮੈਂ ਉਹ ਗੱਡੀ ਚਲਾਉਂਦਾ ਵਾਂ।
ਹਾਂ ਵੇਖ ਬੱਕਰੀ ਵੱਲ ਵੇਖ ਕਿੱਦਾਂ ਛਿੱਲ ਛਿੱਲ ਰੱਖਦੇ ਨੇ।
ਇਹ ਵੀ ਤਾਂ ਕੁਝ ਕਹਿਣ ਡਈ ਆ।
ਦਿੱਤਾ ਹੋਵੇ ਤੇ ਉਹ ਵੀ ਛਿੱਲ ਦਿੰਦੀ ਹੋਣੀ ਆ ਭਾਵੇਂ।
ਸਾਬੀ।
ਆਹ ਵੇਖੋ, ਹੁਣ ਆਪਾਂ ਆਏ ਸੀ ਵੀਡੀਓ ਬਣਾ ਕੇ ਤੇ ਫਤਿਹ ਨੇ ਸਾਨੂੰ ਤਾਂ ਆਉਣ ਦਿੱਤਾ ਵਾ ਕਿ ਮੇਰੇ ਲਈ ਸਮਾਨ ਲੈ ਕੇ ਆਉਣਾ ਚਾਹੀਦਾ।
ਫੇਰ ਜਾਓ ਤੁਸੀਂ।
ਹਾਂ, ਇੱਕ ਲਈ ਵਾਟਰ ਬੋਤਲ, ਇੱਕ ਲਈ ਟਿਫਨ ਬਾਕਸ, ਇੱਕ ਲਈ ਜਿਓਮੈਟਰੀ ਬਾਕਸ।
ਟਿਫਨ ਬਾਕਸ,
ਤੇ ਜਿਹੜੀ ਚੀਜ਼ ਫਤਿਹ ਕਾਫੀ ਟਾਈਮ ਤੋਂ ਲੱਭਦਾ ਈ, ਵੈਸੇ ਤੇ ਇੱਥੋਂ ਬੁਲਟ ਛੋਟੇ ਛੋਟੇ ਕਿੰਨੇ ਹੀ ਲੈ ਕੇ ਗਿਆ ਸੀ ਮੈਂ, ਦੋ ਤਿੰਨ ਤਰ੍ਹਾਂ ਦੇ।
ਨਹੀਂ ਹੈਗੇ ਨਾ ਭਾਜੀ।
ਆਹ ਹੁਣ ਆਏ ਤੇ ਆਹ ਵੇਖੋ ਕਿੱਡੀ ਵਧੀਆ ਜੀ ਚੀਜ਼। ਹਾਰਲੇ। ਹਾਰਲੇ ਬਣਾਇਆ।
ਰੇਸਿੰਗ ਬਾਈਕ ਮੰਗਦਾ ਏ।
ਕਹਿੰਦਾ ਰੇਸਿੰਗ ਬਾਈਕ, ਇਹ ਤੋਂ ਵੀ ਥੋੜਾ ਜਿਹਾ ਵੱਡਾ ਹੈ, ਪਰ ਇੰਨਾ ਕੁ ਸਹੀ ਆ। ਹੈਨਾ?
ਇੱਥੋਂ ਗੁਰਵਰ ਦੀ ਵੀ ਇਹੀ ਦੁਕਾਨ ਵਾ, ਨਿੱਕੀਆਂ ਨਿੱਕੀਆਂ ਖੜਨ ਦੀ ਗੱਡੀਆਂ, ਮੋਟਰਸਾਈਕਲ।
ਖੁਸ਼ ਹੋ ਜਾਣਾ। ਹਨਾ, ਇੱਥੋਂ ਖੜਦਾ।
ਆਓ ਵੇਖੋ, ਦਿਖਾਓ ਲੱਗੇ।
ਟਰੈਕਟਰ ਉਹ ਵਾਲੇ, ਗੱਡੀਆਂ।
ਬਾਕੀ ਨਿਆਣਿਆਂ ਨੂੰ ਵੀ ਦੱਸੋ ਆਪਾਂ ਕਿ ਇਕੱਲੇ ਪੈਸੇ ਖਰਚੀਏ, ਹੋਰ ਵੀ ਖਰਚ ਕੇ ਜਾਣ।
ਹਾਂ, ਆਹ ਗ੍ਰੀਨ ਵਾਲਾ ਮੋਟਰਸਾਈਕਲ।
ਉਹ ਲੱਗੇ।
ਕੀ ਲੱਗੇ ਭਾਜੀ?
ਕਾਰਾਂ ਕੂਰਾਂ ਲੱਗੀਆਂ।
ਆਹੋ, ਛੋਟੀਆਂ।
ਆਹ ਤਿੰਨ ਚਾਰ ਤੋੜੇ ਆ ਇਹਦੇ ਨਾਲ ਦੇ। ਆਹ ਵੀ ਰੇਸਿੰਗ ਬਾਈਕ ਆ ਵੀ ਹਾਰਲੇ, ਬੜਾ ਸੋਹਣਾ ਵਾ।
ਇਹ ਪਰ ਉਹ ਥੋੜਾ ਜਿਹਾ ਮਿਲਦੇ ਆ ਜੇ ਭਾਟੀਏ ਦੀ ਸ਼ਾਪ ਨੂੰ ਸਾਹਮਣੇ ਨਾਲ ਹੀ। ਫਤਿਹ, ਚੇਤਾ ਭੁੱਲ ਗਿਆ ਯਾਰ ਤੇਰੀ ਵਾਟਰ ਬੋਤਲ ਦਾ। ਸਵੇਰੇ ਮੇਰਾ ਪੁੱਤ ਪੀਣ ਭੂਈ ਵਾਲੀ ਲੈ ਜੀਂ। ਤੇ ਟਿਫਨ ਬਾਕਸ ਸਵੇਰੇ ਪੁਰਾਣਾ ਲੈ ਜੀਂ। ਹਾਂ। ਵੇਖ ਲਾ, ਇੱਕ ਦਿਨ ਮੁੜ ਕੇ ਮੈਂ ਆਪਣੇ ਪੁੱਤ ਨੂੰ ਸਵੇਰੇ ਲਿਆ ਦੂੰ। ਆਪਾਂ ਨਾ ਵੀਡੀਓ ਬਣਾਉਂਦੇ ਲੇਟ ਹੋ ਗਏ ਸੀ ਪੁੱਤ। ਹੈਂ? ਆਓ।
ਨਹੀਂ, ਰੋਣਾ ਨਹੀਂ।
ਚੱਲ ਪੁੱਤ, ਚੇਤਾ ਭੁੱਲ ਗਿਆ।
ਇੱਧਰ ਮੈਂ ਚੀਜ਼ ਦੱਸਾਂ ਤੈਨੂੰ, ਇੱਕ ਚੀਜ਼ ਦੱਸਾਂ, ਰੋਣਾ ਨਹੀਂ। ਫਿਰ ਮੈਡਮ ਨੂੰ ਫੋਨ ਲਾ ਦਾਂਗੇ। ਇੱਕ ਜਿਓਮੈਟਰੀ ਬਾਕਸ, ਇੱਕ ਟਿਫਨ ਬਾਕਸ ਤੇ ਇੱਕ ਵਾਟਰ ਬੋਤਲ।
ਵਾਟਰ ਬੋਤਲ।
ਇਹ ਆਖਿਆ ਆਪਾਂ ਵੀ ਭਾਈ ਸਾਡਾ ਸਮਾਨ ਲਿਖ ਲਾ ਕਾਪੀ ਤੇ, ਸਾਨੂੰ ਮੰਗਾ ਦੀਂ, ਠੀਕ ਆ? ਉਹ ਕਹਿੰਦਾ ਮੰਗਾ ਦਾਂਗੇ ਤੇ ਫਿਰ ਤੁਸੀਂ ਲੈ ਆਇਓ। ਚੱਲ ਇੱਥੇ ਖਲੋ। ਨਹੀਂ।
ਸਾਬੀ, ਆ ਮੇਰਾ ਕੱਢਿਓ ਸਮਾਨ, ਲਿਫਾਫਾ ਮੇਰਾ ਕੱਢ ਦਿਓ।
ਚੱਲ, ਮੰਮਾ ਨੇ ਸਗੋਂ ਆ ਮੰਮਾ ਦੀ ਵਾਟਰ ਬੋਤਲ ਲੈਣ ਤੀ ਸੀ। ਆ ਵੇ।
ایہہ مما دی آ۔
ایہہ فتح دی آ۔ ایہہ آہ جیومیٹری باکس وی فتح دی ਆ۔ ਤੇ ਆਹ ਟਿਫਨ ਵੀ ਫਤਿਹ ਦਾ ਵਾ। ਤੇ ਚੀਜ਼ ਦੱਸਾਂ, ਚੀਜ਼ ਦੱਸਾਂ, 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 ਦੱਸਾਂ ਕਿ ਚੀਜ਼? ਜੈਨ ਜੈਨ ਜੈਨ, ਓ ਮਾਈ ਗੌਡ!
ਆਏ ਬੱਬਾ, ਮੇਰਾ ਪੁੱਤ ਖੁਸ਼ ਹੋ ਗਿਆ।
ਓ ਮਾਈ ਗੌਡ!
ਚੱਲ ਹੁਣ ਇੱਕ ਪਾਰੀ ਕਰ ਮੰਮਾ ਤੇ ਫਿਰ। ਮੰਮਾ ਤੇ ਪਾਰੀ ਕਰ। ਲਾਜੂ।
ਪਾਪਾ ਜੀ।
ਪਾਪਾ ਜੀ।
ਪਾਪਾ ਜੀ, ਪਾਰੀ। Very good.
ਆਏ ਮੇਰਾ ਪੁੱਤ ਖੁਸ਼ ਵਾ?
ਸੋਹਣਾ ਸੀਗਾ?
ਹਾਂਜੀ।
ਕਿੰਨਾ ਕੁ?
ਜ਼ਿਆਦਾ।
ਜ਼ਿਆਦਾ ਸੋਹਣਾ। ਇਹੋ ਚਾਹੀਦਾ ਸੀ ਤੁਹਾਨੂੰ।
ਉਲਟੀਆਂ ਹਟ ਗਈਆਂ ਮੇਰੇ ਪੁੱਤ ਦੀਆਂ? ਹਟ ਗਈਆਂ। ਹੁਣ ਮੈਂ ਘਰ ਵੜੀ, ਮੰਮਾ ਮੈਨੂੰ ਤੇ ਉਲਟੀਆਂ ਆਉਣ ਡਈਆਂ ਆਂਹਦਾ।
ਅੱਛਾ।
ਉਲਟੀਆਂ, ਦਾਦਾ ਆਂਹਦਾ ਉਲਟੀਆਂ ਹਟ ਗਈਆਂ ਵਾ। ਚੱਲ ਦਾਦਾ ਜੀ ਨੂੰ ਤੇ ਵਿਖਾਓ।
ਤੋੜੀਂ ਨਾ ਹੁਣ ਬਸ।
ਹੈਂ?
ਯਾਰ।
ਫਤਿਹ ਵੀਰ ਖੁਸ਼ ਜੇ ਪੂਰਾ ਮੇਰੀ ਜਾਨ? ਲਵ you ਤੇਰਾ ਮੇਰਾ ਫਿਰ? ਕਿੰਨਾ ਕੁ ਲਵ you ਆ? ਨਹੀਂ ਜਾ, ਲਵ you ਕਿੰਨਾ ਕੁ ਤੇਰਾ ਮੇਰਾ?
ਪਾਪਾ ਨੂੰ ਇਹਨੂੰ ਪੂਰੀ ਉੱਤੇ ਜਾ ਕੇ।
ਤੇ ਮੈਨੂੰ ਦੱਸ, ਲਵ you ਤੇਰਾ ਮੇਰਾ ਕਿੰਨਾ ਵਾ?
ਜ਼ਿਆਦਾ।
ਮੇਰੀ ਗੱਲ ਸੁਣੋ, ਇੱਧਰ ਵੇਖਿਓ, ਇੱਧਰ ਵੇਖਿਓ। ਫਤਿਹ ਨੂੰ ਦਸਤਾਉਣ ਦਾ ਮਜ਼ਾ ਵੀ ਆਇਆ ਨਾ ਬਾਅਦ ਚ, ਕਿੰਨਾ ਖੁਸ਼ ਹੋਇਆ। ਫਤਿਹ ਵੀਰ ਖੁਸ਼ ਜੇ ਪੂਰੇ? ਚਲੋ ਕਵਰ ਫੜੋ ਹੁਣ ਤੇ ਪਾ ਦਈਏ।
ਚੀਜ਼ੀ ਤੇ ਸਾਡੇ ਲਈ ਦਵਾਈਆਂ। ਆਹ ਵੇਖ ਲਓ, ਆਉਂਦਿਆਂ ਹੀ ਖੁਰਾਕ।
ਦਾੜ੍ਹ ਪੀੜ।
ਦਾੜ੍ਹ ਪੀੜ।
ਤੇ ਇਹ ਮੇਰੀ ਗੱਲ ਸੁਣੋ, ਫਿਰ ਮੈਂ ਤੁਹਾਨੂੰ ਇਹ ਵੀ ਪ੍ਰੂਫ ਦਿੰਨੀ ਆ, ਇਹਨਾਂ ਨੇ ਪਰਸੋਂ ਦੀ ਦਵਾਈ ਲਈ, ਪਰਸੋਂ ਇੱਕ ਖੁਰਾਕ ਖਾਧੀ, ਕੱਲ੍ਹ ਦੀ ਦਾੜ੍ਹ ਪੀੜ ਹਟੀ ਰਹੀ ਤੇ ਅੱਜ ਤੀਜੇ ਦਿਨ ਖੁਰਾਕ ਖਾਣੀ। ਹੁਣ ਇਹ ਇੱਕ ਜਿੰਨੇ ਜਦੋਂ ਪੀੜ ਹੁੰਦੀ ਉਦੋਂ ਖੁਰਾਕ ਖਾਣੀ, ਲਗਾਤਾਰ ਨਹੀਂ ਨਾ ਦਵਾਈ ਖਾਣ ਡਏ ਆਪਾਂ।
ਮੈਨੂੰ ਚੇਤਾ ਭੁੱਲ ਗਿਆ।
ਚੇਤਾ ਜ਼ਿਆਦਾ ਹੀ ਭੁੱਲਦਾ। ਮੈਨੂੰ ਕਿੱਦਾਂ ਰਾਤ ਸਵੇਰੇ ਮੈਂ ਸਵਖਤੇ ਹੀ 5 ਵਜੇ ਨਾ, ਸੁੱਖ ਉੱਠ ਗੋਲੀ ਖਾ ਲਾ।
ਅੱਜ ਰੋਜ਼ ਹੀ 2-3 ਦਿਨ ਹੋ ਗਏ।
ਥਾਇਰਾਇਡ ਦੀ ਮਨੇਰੇ ਹੀ। ਲਗਾਤਾਰ ਵਾਕਈ ਟਾਈਮ ਪੈ ਜਾਂਦਾ ਵਧੀਆ। ਹਾਂਜੀ ਪੁੱਤ, ਹਾਂਜੀ ਦੱਸੋ। ਇਹ ਰੇਜ਼ਰ ਲਿਆਂਦੀ ਆਪਣੇ ਪੁੱਤ ਵਾਸਤੇ ਇੱਕ ਮੈਂ। ਇਹ ਮੇਰਾ ਪੁੱਤ ਪੱਕਾ ਪੂਰਾ ਖੁਸ਼ ਵਾ ਨਾ?
ਹਾਂਜੀ।
ਲਾਜੂ ਜਾਨ।
ਲਾਜੂ।
ਹਾਂ ਮੇਰਾ ਪੁੱਤ। ਹਾਂਜੀ। ਨੀ ਮੇਰਾ ਪੁੱਤ।